बुलेटिन पंजाब ਵਿੱਚ ਆਪਜੀ ਦਾ ਸਵਾਗਤ ਹੈ ਕਾਧੀਆਂ ਦੇ ਬੈਂਕ ਆਫ ਗਰੁੱਦਾ ਵਿਖੇ ਪਿਛਲੇ 3 ਮਹੀਨੇ ਤੋਂ ਲੋਕ ਪਰੇਸ਼ਾਨ ਹੋ ਰਹੇ ਹਨ ਮਾਮਲਾ ਬੈਂਕ ਆਫ ਗਰੁੱਦਾ ਦਾ ਹੈ ਜਿੱਥੇ ਦਾ ਕੈਸ਼ੀਅਰ ਬੀਤੇ 3 ਮਹੀਨੇ ਪਹਿਲਾਂ ਲੋਕਾਂ ਦੇ ਅਕਾਊਂਟ ਚੋਂ ਪੈਸੇ ਦੀ हेरफेर ਕਰਕੇ ਫਰਾਰ ਹੋ ਗਿਆ ਸੀ ਇਹ ਮਾਮਲਾ ਕਰੋੜਾਂ ਰੁਪਏ ਦਾ ਹੈ ਜਿਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਹਨ ਲੋਕ ਪਿਛਲੇ 3 ਮਹੀਨੇ ਤੋਂ ਬੈਂਕ ਦੇ ਚੱਕਰ ਲਗਾ ਰਹੇ ਹਨ ਅਤੇ ਉਹਨਾਂ ਨੂੰ ਇਹ ਯਕੀਨ ਦਿਵਾਇਆ ਜਾਂਦਾ ਹੈ ਕਿ ਤੁਹਾਡੇ ਪੈਸੇ ਜਲਦ ਮਿਲ ਜਾਣਗੇ ਪਰ 3 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਲੋਕਾਂ ਨੂੰ ਕੋਈ ਰਾਹਤ ਨਹੀਂ ਮਿਲੀ ਹੈ ਅਤੇ ਤੰਗ ਆ ਕੇ ਲੋਕਾਂ ਨੇ ਅੱਜ ਬੈਂਕ ਦਾ ਕਰਾਓ ਕੀਤਾ ਤੇ ਕਿਹਾ ਕਿ ਜੇ ਸਾਡੀ ਰਕਮ ਸਾਨੂੰ ਵਾਪਸ ਨਾ ਮਿਲੀ ਤਾਂ ਅਨਮਿੱਤੇ ਸਮੇਂ ਲਈ ਕਰਨਲ ਲਗਾਇਆ ਜਾਵੇਗਾ ਇਹ ਰੂਪ ਸਿੰਘ ਜਰਣਾ ਆਇਆ 2 ਲੱਖ ਰੁਪਏ ਜਮ੍ਹਾਂ ਕਰਾਇਆ ਹੈਗਾ ਇਹ ਤੇ ਸਹੀ ਫੀਰ ਹੈ ਉਹਦੇ ਉਹ ਜਿੱਦਾਂ ਉਹਨੇ ਪੱਕੀ ਕੱਟ ਕੇ ਦੇ ਦਿੱਤੀ ਮੈਨੂੰ ਪੁੱਛਦਾ ਰਹਾ ਪੁੱਛਦਾ ਰਹਾ ਦੇ ਮਨਵਾਦਾ ਵੀ ਪੈਸੇ ਗਲਤ ਪੈ ਗਏ ਆ ਫੌਂਟ ਤੇ ਤੇ ਉਹ ਮੁੜ ਕੇ ਜਿੱਦ ਨਾਲ ਉਹ ਇੱਥੇ ਵਖਾ ਦੇ ਮਨਵਾਦਾ ਚੈੱਕ ਲੈ ਲੱਲ ਮੈਂ ਕੱਟ ਕੀ ਕਰਨਾ ਮੈਨੂੰ ਤੇ ਪੈਸੇ ਚਾਹੀਦੇ ਆ ਉਹ ਮੈਨੇਜਰ ਵੀ ਲਿਆ ਨਾਲ ਸਾਰੀ ਪਾਰਟੀ ਵਾਲੀ ਹੀ ਆਸ ਤੇ ਆਸ ਤੇ ਕਰਕੇ ਇੱਕ ਇੱਕ ਕਰਕੇ ਨਿਕਲਦੇ ਗਏ ਕੋਈ ਜਵਾਬ ਨਹੀਂ ਮਿਲਿਆ ਚੌਥਾ ਮਹੀਨਾ ਜਾਂਦਿਆ ਟੈਂਕ ਕੋਲੇ ਕੋਈ ਜਵਾਬ ਨਹੀਂ ਦੇਂਦੇ ਉਹ ਤੜਾ ਸਟਾਫ ਕੱਟੀ ਹੋ ਗਿਆ 4 ਮਹੀਨੇ ਹੋ ਚਲੇ ਆ। ਤਾਂ ਸੰਦੇਹ ਹੋ ਦਖਲ ਖਾਨੇ ਪਹਿਲੀ ਵਾਰ ਤੁਮਾਣ ਦੇ ਲਈ ਚਲੇ ਜੇ ਨਹੀਂ ਗਏ ਆ। ਅੱਖ ਮਤਾ ਹੀ ਕੀ ਨਾ ਤਾ। ਮੇਰਾ ਨਾਮ ਕ੍ਰਿਸ਼ਨਾਵੰਤੀ। ਲੈ ਮੈਂ ਫਿਰ ਜਮਾ ਕਰਾਇਆ। ਤਾਹੇ ਮੈਂ 30000 ਦਾ ਸਹੀ ਆ ਬਚਰਾ ਨਹੀਂ ਕਰੀ 20000 ਕਰਾ ਦੇਣਾ। ਜਿਸ ਸਮੇਂ ਚਲ ਗਿਆ ਮੇਰੇ ਕੋਲ ਗਿਆ ਤਾਂ ਮੈਂ ਕਰਾਉਂਦੀ ਗਈ। ਤੇ ਉੱਥੇ 2.5 ਲੱਖ ਬਣ ਗਿਆ ਮੇਰਾ। ਤੇ ਬਾਅਦ ਮੈਂ ਕਢਾਣ ਆਈ ਛੋਟੀ-ਬੋਟੀ ਦੇ ਘਰ ਕਾਕਾ ਆ। ਤੇ ਉਹ 8 ਦਿਨ ਰਿਹਾ ਤੇ ਪੂਰਾ ਹੋ ਗਿਆ ਮੈਂ پیسے ਕਢਾਣ ਆਈ ਤੇ ਮੈਨੂੰ ਕਹਿੰਦੇ 50000 ਨਹੀਂ ਨਿਕਲਣਾ ਹੈਗਾ ਤੇ 25000 ਦੀ ਸਲਿੱਪ ਕਰਾ ਲਓ 25000 ਦੀ ਸਲਿੱਪ ਕਰਾਈ ਤੇ ਵਿੱਚ ਸਹਾਈ ਕੋਈ ਨਹੀਂ ਬਚਿਆ ਕੋਈ 300 400 ਰੁਪਇਆ ਸਾਰਾ ਬੇਠਾ ਕਰ ਦਿੱਤਾ ਤੇ ਮੈਂ ਤੇ ਵੀਰਵੇ ਮੈਂ ਤੇ ਬਹੁਤ ਦੁਖੀ ਹੋ ਗਈਆਂ ਮੈਂ ਤੇ ਬੱਚਿਆਂ ਦੇ ਮੂੰਹੋਂ ਫੋਕ ਫੋ ਕੇ ਤੇ ਪੈਸੇ ਜਮਨ ਕਰਾਏ ਇਹ ਆਪਣੇ ਤਿੰਗਾ ਪੁੱਤਰਾਂ ਵਾਸਤੇ ਕਰਾਈ ਤੇ ਮੇਰੇ ਹੱਥ ਕੁਛ ਨਹੀਂ ਆਇਆ ਪੁੱਤਰਾ ਮੇਰਾ ਜੀ ਇੰਦੇ ਲੱਗਾ ਰਿਹਾ ਤੇ ਉਹ ਵੀ ਖਤਮ ਹੋ ਗਿਆ ਘਰ ਵੀ ਆਉ ਚਾਈ ਪੈ ਗਈ ਤੇ ਮੈਂ ਦੇਖੋ ਇਹ ਜੋਗੀ ਨਾ ਰਹੀ ਮੈਂ ਅਖਾ ਜਵਾਈਆਂ ਨੂੰ ਕਿ ਹਾਂ ਵੀ ਜਿੰਨੇ ਵੇਹ ਲੱਗਦੇ ਤੁਸੀਂ ਲਾਓ ਤੇ ਮੈਂ ਤੁਹਾਨੂੰ ਪਚਾਦਾਂਗੀ ਘਟਾ ਕੇ ਕਰਾਵਾਂਗੀ ਤੇ ਉਹਨਾਂ ਵੀ ਨਹੀਂ ਮੇਰੀ ਇਥੇ ਆਈ ਤੇ ਸੁਣੀ ਕੋਈ ਨਹੀਂ ਇਹ 50000 ਕਢਾਉਣਾ ਸੀ ਤੇ ਕਹਿੰਦੇ ਆ ਵੀ 2 ਲੱਖ ਜਿਹੜਾ ਤਾਂ ਹੈ ਤਾਂ 2 ਲੱਖ ਮਹਿਰ ਰਹਿ ਜਾਏਗਾ ਬਾਕੀ ਤੇ ਉਹ 2 ਲੱਖ ਆਪਣੀ ਜਨਾਨੀ ਦੇ ਨਾਮ ਪਾ ਦਿਆ ਮੇਰੇ ਕੋਲ ਰਿਪੋਰਟਾਂ ਸਾਰੀਆਂ ਹੈਗੀਆਂ ਤੇ 2 ਲੱਖ ਆਪਣੀ ਜਨਾਨੀ ਦੇ ਨਾਮ ਤੇ ਮਨਦੀਪ ਗੌਰ ਪ੍ਰਦੀਪ ਗੌਰ ਇੱਕ ਮਨਦੀਪ ਗੋਰੇ ਤੇ ਉਹਨੇ ਆਪਣੀ ਜਨਾਨੀ ਦੇ ਨਾਮ ਤੇ ਪਾ ਰਿਆ 2 ਲੱਖ ਨਿਕਲ ਸਕਦਾ ਹੈ ਤੇ ਮੈਂ ਕਿਹਾ ਮੈਂ ਤਾਂ ਕੋਈ ਇਸ ਆਣੇ ਕੀਤਾ ਟਟ ਨੇ ਪਏ 3 ਦਿਨ 4 ਮਹੀਨੇ ਬਾਅਦ ਫਿਰ ਉਹਨੇ ਸਿੰਧ ਰੋਫ ਡਾਲਿਆ ਇਹ ਕਹਿੰਦੇ ਅੱਜ ਆਇਓ ਮਹੀਨਾ ਹੋ ਗਿਆ ਤੇ 15 ਸਾਲਾਂ ਨੂੰ ਆਇਓ ਬਜਟ ਨਾਲ ਤੇ ਐਸੇ ਬਾਹਰ ਤੇ ਦੋਆ ਕਰਾਇਆ ਮੈਂ ਆਪ ਰਿਗਰਾਈਦਾ ਰਾਉਟ ਤੋਂ ਆਇਆ ਤੇ ਮੈਂ ਐਂਟਰੀ ਕਰਾਈਏ ਕਿ ਜਿਗਾ ਸਰਪਾ 1900 ਰੁਪਏ ਲੱਗੇ ਦੋ ਲੱਖ 1.5 ਲੱਖ ਰੁਪਏ ਵਿੱਚ ਖਤਮ ਹੋ ਗਏ ਮੇਰੇ ਸਾਨੂੰ ਆਖਿਆ ਮੈਂ 1.5 ਲੱਖ ਦਾ ਕਤੂ ਹੋ ਗਿਆ ਇੰਟਰੀ ਕਰਾਈ ਨਜਰਾਂ ਦਾ ਇਹ ਕੋਈ ਗੱਲ ਨਹੀਂ ਤੈਨੂੰ ਮੇਜੇ ਉਹ ਵਾਹ ਕੈਖੀਰ ਮੁਸ਼ਾ ਆਂਦਾ ਕੁਛ ਟੀਮ ਲੱਗ ਜਾਂਦੀ ਏ ਤੈਨੂੰ ਕਾਉਂਟ ਚਾ ਇਹਨੇ ਦੇਖਿਆ ਕਾਉਂਟ ਤੇ ਮੇਰੇ ਕਾਫੀ ਡੇਟਾ ਤੇਰੇ ਨਾਮ ਤੇ ਆ ਗਿਆ ਹਾਂ ਤੇ ਆਜਣ ਕੇ ਕਾਉਂਟ ਤੇ ਇਹ ਕੋਈ ਪਿਆਰੀਆ ਇਹਨੇ ਸਾਰਾ ਚਾਹਲੂ ਪੜਾ ਇਹਨੇ ਉਹ ਗੱਲੇ ਘਾੜੇ ਨੇ ਕਿਉਂਾ ਪੜਿਆ ਇਹਨਾ ਪੜਨਾ ਚਾਹੀਦਾ ਇਹ ਉੱਥੇ ਲਈ ਜੋ ਤੈਸੇ ਨਾਮ ਨਹੀਂ ਪਤਾ ਕਾਦੀ ਹੁੰਦਾ ਆਵੇ ਨਹੀਂ ਪਗਵਾ ਦੇ ਦੇ ਕੋਲੇ ਕੀ ਕਰਦੇ ਨੇ ਦੇਖ ਲੈ ਉਹ DNA ਆਏ ਹੈ ਅੰਮ੍ਰਿਤਸਰੋਂ ਅੱਜ 1 ਕਿ ਮਹੀਨਾ ਤੈਨੂੰ ਪੈਸੇ ਮਿਜਾਣਗੇ ਆਂਦੇ ਅੰਮ੍ਰਿਤਸਰੋਂ ਆਏ ਹੀ ਆਂਦੇ 1 ਕਿ ਮਹੀਨਾ ਦਾ ਪੈਸੇ ਮਿਜਾਣਗੇ ਆ 10 ਮਹੀਨੇ ਹੋ ਗਏ ਆ ਪਤਾਂ ਕਿੰਨੇ ਇਹ ਜੂਨੀਅਰ ਦੇ ਇੰਕਾ ਕੀਏ ਬੈਕਗ੍ਰਾਉਂਡ ਜਦੋਂ ਕਰਾਇਆ ਇਹ ਸਾਰੇ ਸਾਰੇ ਪੈਸੇ ਕਢਾ ਕੇ ਗੰਗਿਆ ਉਹ ਫਿਰ ਕੋਟ ਨੂੰ ਮਰ ਮੇਰਾ ਨਾਮ ਹਰਦੀਪ ਸੀ ਮੇਰਾ ਬੱਚਾ ਬਾਹਰ ਇੰਦਾ ਨਿਸ਼ਾਨ ਸੀ ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਠੀਕ ਆ ਸਾਡੀ ਬੇਟੀ ਆਈ ਕਢਾਉਣ ਨਾ ਉਹ ਤੇ ਗਾੜੀ ਖਾਤਾ ਵੇਲਾ ਠੀਕ ਆ ਤੇ ਆ ਅਸੀਂ ਵੇਖਿਆ ਵੀ ਇਹ ਖੇਤ ਨੂੰ ਆਦੇ ਮਹੀਨੇ ਨੂੰ ਮਿਲ ਜਣੇ ਤੁਹਾਨੂੰ ਤਿੰਨ ਮਹੀਨੇ ਹੋ ਜਿਹੜੇ ਕੋਈ ਪੈਸਾ ਨਹੀਂ ਮਿਲਣਗੇ ਆਉਂਦੀਆਂ ਫੇਰਾ ਮਾਰ ਕੇ ਦੇ ਜਣੇ ਇਹਦਾ ਸਾਰਾ ਖੇਤ ਨੂੰ ਇਹਨਾਂ ਸਾਰੇ ਬੰਦੇ ਨੇ ਘਬੜਾ ਕੀਤਾ ਨਾ ਕੱਲੇ ਦਾ ਲਾਉਣ ਦੇ ਵੇਖੋ ਜੀ ਇਹ ਸਾਰੇ ਸਾਰਿਆਂ ਦਾ ਉਹ ਸਟਾਫ ਬਦਲਤਾ ਇਹਨਾਂ ਨੇ ਹੁਣ ਅਹੀਂ ਇੱਕ ਹਨ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਹਨ ਉਹ ਪੈਸੇ ਇੱਥੇ ਜਮ੍ਹਾਂ ਕਰਾਏ ਆ ਅਸੀਂ। ਜੇ ਕਦੀ ਆਦੇ ਮੌਸਰ ਜਾ ਉਹ ਕਦੀ ਅਸੀਂ ਮਤਲਬ ਕਿ ਉਹ ਐਕਾਉਂਟ ਦੇ ਪੈਸੇ ਜਮ੍ਹਾਂ ਕਰਾਏ ਅਸੀਂ ਆ ਬਸਾਰ ਕੁ ਲੈਣ ਚਾਹੀਏ। ਠੀਕ ਹੈ। ਆ ਕਹਾ ਜਮਾ ਕਰਾਇਆ? ਅੱਜ ਮੇਰਾ ਨਾਮ ਸਤਿੰਦਰ ਸਿੰਘ ਹੈ ਜੀ। ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ ਮੇਰੇ ਨਾਲ ਮਾਮਾ ਜੀ ਇਹਨਾਂ ਦਾ। ਤੇ ਇਹਨਾਂ ਦਾ ਤਕਰੀਬਨ 4.5 ਲੱਖ ਰੁਪਏ ਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਇਆ ਸੀ ਪੈਸੇ ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਵਿੰਦਰ ਸਿੰਘ ਸੀ। ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ ਉਹਦੇ ਨਾਲ ਸਾਢੇ 4 ਲੱਖ ਇਨਾਂ ਕੋ ਸਟੇਟਮੈਂਟ ਤਾਂ ਹੋ ਗਈ ਪੈਸਿਆਂ ਦੀ ਸਾਰਾ ਕੁਝ ਇਨਾਂ ਕੋ ਪ੍ਰੂਫ ਆ ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ ਕਿਵੇਂ ਕਰਤੇ ਸਾਨੂੰ ਕੁਝ ਨਹੀਂ ਪਤਾ ਜਦੋਂ ਅਸੀਂ ਜਾਣ ਕੇ ਚੈੱਕ ਕੀਤੀ ਆ ਸਾਡਾ ਬੈਂਕ ਫਿਰਕੋ ਖਾਤਾ ਨਿਲ ਸੀ ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਬੇਸ ਸੀ ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਘੱਟ ਰਹੇ ਆ ਆਪਾਂ ਸਾਰੇ ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ ਸਾਨੂੰ ਕੋਈ ਨਹੀਂ ਇਹ ਦੱਸ ਰਿਹਾ ਕੁਝ ਨਹੀਂ ਕਰ ਰਿਹਾ ਨਾਲ ਵਿੱਚ ਕਹਿ ਰਿਹਾ ਪੁਲਿਸ ਨੂੰ ਆਵੋ ਵਾ ਕੁੱਤੇ ਆਖਰੀ ਕਰਾਉਣੀ ਆ ਪੁਸ਼ ਕਰਾਉਣਾ ਵਾ ਪਰ ਅਸੀਂ ਇਹਨਾਂ ਕੋ ਲੈਣ ਦੇਰਾਂ ਬੈਂਕ ਪਰ ਇਹ ਸਾਨੂੰ ਕੁਝ ਨਹੀਂ ਦੱਸਦੇ ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬਰੋਡਾ ਵਾਲਿਆਂ ਨੇ ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਗੁੱਪੇ ਆ ਪਰ ਸਾਈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨਾ ਲੋਕ ਜਿਨ੍ਹਾਂ ਦੇ ਪੈਸੇ ਆਂ ਖੁਦ ਪਰੇਸ਼ਾਨ ਆ ਇਹ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ ਇਹੀ ਕਹਿੰਦੀ ਆਪਾਂ ਮੈਂ ਨਾਮ ਬਲਜਿੰਦਰ ਸਿੰਘ ਆ ਪਿੰਡ ਕੋਟੋਟਲ ਮਲਵਾ ਤੇ ਮੇਰੀ ਨੌ ਦੇ ਨਾਮ ਖਾਤਾ ਹੈਗਾ 4.5 ਲੱਖ ਰੁਪਇਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਦੇ ਕਾਪੀ ਥਾਡੀ ਨਵੀਂ ਬਣਨੀ ਆ ਉਹ ਚੜਾਏ ਨਹੀਂ ਮੁੜ ਕੇ ਹੁੰਦੇ ਨੇ ਕਾਪੀ ਅੱਜ ਬਣਨੀ ਗਵਾਰੀਸ਼ਰ ਬਣਨੀ ਆ ਉਸ ਤੋਂ ਬਾਅਦ 2 ਲੱਖ ਰੁਪਇਆ ਸਾਡੇ ਕਰੇ ਰਿਦਾ ਨੇ ਪਾਇਆ ਕਾਊਂਟ ਦੇ ਵਿੱਚ ਜਮ੍ਹਾਂ ਆ ਗਿਆ ਇੱਥੇ ਉਸ ਤੋਂ ਬਾਅਦ ਇਹਨੂੰ ਹੋਰ ਕਿਸੇ ਕਾਊਂਟ ਦੇ ਵਿੱਚ ਉਹ 2 ਲੱਖ ਰੁਪਇਆ ਵੀ ਕਰਤਾ 6.5 ਲੱਖ ਰੁਪਇਆ ਸਾਡਾ ਇਦਾਂ ਹੋ ਗਿਆ ਅਸੀਂ ਰੋਜ਼ ਹੁਣ ਚੱਕਰ ਕੱਟਣ ਦੇ ਆ ਕਦੀ ਅੱਜ ਆ ਮਿਲ ਜਾਣੇ ਕਦੀ ਕੱਲ ਮਿਲ ਜਾਣੇ ਕਦੀ ਦਸਾਂ ਦਿਨਾਂ ਨੂੰ ਮਿਲ ਜਾਣੇ ਕਦੀ ਮਹੀਨੇ ਨੂੰ ਮਿਲ ਜਾਣ ਕਿਦਾ ਜੀ ਅਜਨ ਸਾਹਿਬ ਕੇ ਜੀ ਅੱਗੇ ਬੈਠੇ ਇਹ ਕਹੀ ਨਾ ਗਰੀ ਇਹਨਾਂ ਨੂੰ ਇੱਕ ਬੇਨਤੀ ਕਰਦਨੇ ਆ ਜੇ ਤੇ ਸਾਡੇ ਪੈਸੇ ਦੇ ਦਿੱਤੇ ਨਹੀਂ ਤਾਂ ਅਸੀਂ ਧਰਨਾ ਲਾ ਦੇਣਾ ਵਾ ਧਰਰਾਏ ਨਹੀਂ ਆ ਵਿਖਦੇ ਦੋ ਦਿਨ ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ ਅਸੀਂ ਮੁਰਤੇ ਉੱਠਣਾ ਨਹੀਂ ਗਾ ਜਨਾਂ ਜੇ ਸਾਨੂੰ ਇਨਸਾਫ ਨਾ ਮਿਲਿਆ